ਵਧੀਆ ਲੱਗ ਰਿਹਾ, ਸ਼ਾਪਿੰਗ ਪਰਪਸ ਲਈ ਬਹੁਤ ਹੀ ਵਧੀਆ ਮੇਲਾ, ਆਪਸ਼ਨਸ ਬਹੁਤ ਨੇ। ਪਹਿਲਾਂ ਮੇਲੇ ਲੱਗਦੇ ਨੇ, ਉਹਨਾਂ ਦੇ ਵਿੱਚ ਆਪਸ਼ਨ ਘੱਟ ਹੁੰਦੇ ਨੇ, ਹਨਾ, ਆ ਕੇ ਐਂ ਲੱਗਦਾ ਹੁੰਦਾ ਵੀ ਬੋਰ ਹੋ ਗਏ, ਬਟ ਇਸ ਵਾਰ ਨਵੀਆਂ ਚੀਜ਼ਾਂ ਨੇ, ਹਨਾ। ਫਲਾਵਰਸ ਦੀ ਵੈਰਾਈਟੀ ਬਹੁਤ ਅੱਛੀ ਹੈ, ਬੈੱਡ ਸ਼ੀਟਸ, ਕੁੜਤੇ, ਹਰ ਚੀਜ਼ ਦੀ ਵੈਰਾਈਟੀ ਬਹੁਤ ਅੱਛੀ ਹੈ।
ਖਾਸ ਕਰ ਲੇਡੀ ਲਈ ਕਾਫੀ ਖਿੱਚ ਦਾ ਕੇਂਦਰ ਹੈ।
ਲੇਡੀਜ਼ ਲਈ ਮੇਲਾ ਬਹੁਤ ਵਧੀਆ। ਮੈਂ ਸੋਚ ਕੇ ਆਈ ਸੀ ਕਿ ਮੈਂ ਅੱਧੇ ਕੁ ਘੰਟਾ ਲਗਾਉਣਾ, ਬੱਚੇ ਨੂੰ ਝੂਲੇ ਦਵਾ ਰਹੇ ਆ, ਵਾਪਸ ਚਲੇ ਜਾਣਾ, ਪਰ ਮੈਨੂੰ ਲੱਗਦਾ ਵੀ ਚਾਰ ਘੰਟਿਆਂ ਤੋਂ ਪਹਿਲਾਂ ਇੱਥੋਂ ਨਹੀਂ ਜਾਇਆ ਜਾ ਸਕਦਾ।
ਤੇ ਪਰਸ ਵੀ ਹਲਕਾ ਹੋਇਆ ਥੋੜਾ ਮੋਟਾ?
ਹਜੇ ਨਹੀਂ ਹੋਇਆ, ਹਜੇ ਹੋਣਾ, ਹਜੇ ਤਾਂ ਮਤਲਬ ਇਹ ਹੈ ਵੀ ਜਲਦੀ ਜਲਦੀ ਘੁੰਮੀਏ। ਬਲੈਕ ਆਊਟ ਦਾ ਵੀ ਕਹਿ ਰਹੇ ਅੱਜ ਬਲੈਕ ਆਊਟ ਹੋਣਾ, ਪਰ ਮੈਂ ਸਰ ਨੂੰ ਇਹ ਕਹਿ ਰਹੀ ਸੀ, ਮੈਂ ਕਿਹਾ ਹੋ ਜਾਣ ਦੋ, ਕੋਈ ਨਹੀਂ, ਦਸ ਮਿੰਟ ਰੁਕ ਜਾਂਗੇ, ਉਸ ਤੋਂ ਬਾਅਦ ਫਿਰ ਸ਼ਾਪਿੰਗ ਕੰਟੀਨਿਊ ਕਰ ਦਾਂਗੇ। ਬਹੁਤ ਵਧੀਆ
ਕੀ ਕੀ ਖਿੱਚ ਦਾ ਕੇਂਦਰ ਹੈ? ਜੁਐਲਰੀ ਬਹੁਤ ਵਧੀਆ, ਸੂਟ ਹੈ ਕਾਫੀ।
ਹਾਂ, ਜੁਐਲਰੀ, ਕੁੜਤੇ, ਵਰਕ ਵਾਲੇ ਕੁੜਤੇ ਨੇ, ਬਹੁਤ ਅੱਛੇ ਨੇ। ਕੁਸ਼ਨਸ ਵਗੈਰਾ ਨੇ, ਉਹ ਵੀ ਬਹੁਤ ਅੱਛੀ ਵੈਰਾਈਟੀ ਹੈਗੀ ਤੇ ਸਾਰਿਆਂ ਨੂੰ ਆਉਣਾ ਚਾਹੀਦਾ।
ਲਈ ਵੀ ਔਰਤਾਂ ਲਈ ਕਾਫੀ।
ਹਾਂਜੀ, ਬਿਲਕੁਲ, ਬਹੁਤ ਵੈਰਾਈਟੀ ਹੈਗੀ ਡੈਕੋਰੇਸ਼ਨ ਦੇ ਸਮਾਨ ਦੀ ਵੀ। ਮੈਂ ਸਭ ਨੂੰ ਇਹੀ ਕਹੂੰਗੀ ਬਠਿੰਡਾ ਵਾਸੀਆਂ ਨੂੰ ਕਿ ਆਉਣ, ਮੇਲੇ ਦਾ ਆਨੰਦ ਲੈਣ ਤੇ ਸ਼ਾਪਿੰਗ ਕਰਨ, ਬੈਗ ਭਰ ਕੇ ਲੈ ਕੇ ਆਉਣ, ਕਿਉਂਕਿ ਖਰੀਦਣ ਨੂੰ ਬਹੁਤ ਕੁਝ ਹੈ ਇੱਥੇ।
ਵਧੀਆ ਉਪਰਾਲਾ ਹੈ। ਸਭ ਤੋਂ ਵੱਡੀ ਗੱਲ ਤਾਂ ਇੱਕ ਜਗ੍ਹਾ ਤੇ ਮਤਲਬ ਸਾਰੇ ਹਿੰਦੁਸਤਾਨ ਦੀ ਚੀਜ਼ ਦੇਖਣ ਨੂੰ ਮਿਲਦੀ ਹੈ। ਜਿਵੇਂ ਪਿੱਛੇ ਗੁਜਰਾਤ ਤੋਂ ਆਏ ਹੋਏ, ਮਤਲਬ ਕਿਤੇ ਹੋਰ ਤੁਸੀਂ ਇੰਨਾ ਇਕੱਠਾ ਚੀਜ਼ ਦੇਖ ਨਹੀਂ ਸਕਦੇ। ਇਹ ਆ ਵੀ ਤੁਸੀਂ ਸਾਰਾ ਇੰਡੀਆ ਟਰੈਵਲ ਕਰ ਲਿਆ, ਬੜਾ ਵਧੀਆ ਐਕਸਪੀਰੀਅੰਸ।
ਲੇਡੀਜ਼ ਲਈ ਖਾਸ ਚੀਜ਼ਾਂ ਨੇ, ਖਾਸ ਕਰ ਜੁਐਲਰੀ ਦੇਖ ਰਹੇ ਹੋ ਤੁਸੀਂ, ਸੂਟ ਦੇਖ ਰਹੇ ਹੋ।
ਆ ਦੇਖੋ ਜੀ, ਮੈਂ ਤੁਹਾਡੇ ਕੋਲੇ ਖੜਾ, ਵਾਈਫ ਅੱਗੇ ਚਲੀ ਗਈ ਦੇਖਣ ਵਾਸਤੇ। ਮਤਲਬ ਉਹਨਾਂ ਦਾ ਆਪਣਾ ਹੈਗਾ ਇੰਟਰਸਟ ਹੁੰਦਾ ਲੇਡੀਜ਼ ਦਾ ਖਾਸ ਕਰਕੇ। ਬਹੁਤ ਵਧੀਆ ਉਪਰਾਲਾ ਜੀ, ਬੜਾ ਅੱਛਾ ਹੈ।
ਜੇਬ ਵੀ ਹਲਕੀ ਹੁੰਦੀ ਹੈ ਕਿਤੇ ਆ ਕੇ ਮਾੜੀ ਮੋਟੀ ਖਰਚਾ ਲੇਡੀ ਦਾ, ਕਿਉਂਕਿ ਮੇਲਾ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖ ਰਹੇ ਹਾਂ, ਲੇਡੀ ਦੇ ਸਮਾਨ ਕਾਫੀ ਜ਼ਿਆਦਾ ਹੈਗੇ ਨੇ।
ਚਲੋ, ਵੈਰਾਈਟੀ ਕੁਆਲਿਟੀ ਅੱਛੀ ਹੋਣੀ ਚਾਹੀਦੀ ਹੈ ਜੀ, ਉਹ ਤਾਂ ਚਲੋ ਹੁਣ ਹੁੰਦਾ ਹੀ ਹੈ। ਅੱਛੀ ਚੀਜ਼ ਹੈ ਜੀ, ਬੜੀ।
ਹਾਂਜੀ ਜੀ, ਬਹੁਤ ਬਹੁਤ ਵਧੀਆ।
ਕੀ ਕੀ ਦੇਖਿਆ, ਕੀ ਕੀ ਵਧੀਆ ਲੱਗਾ ਖਾਸ ਕਰ
ਹਾਂਜੀ, ਅਸੀਂ ਹੁਣੇ ਪਹੁੰਚੇ ਹਾਂ ਜੀ। ਹਾਂਜੀ, thank you.